ਨੂੰ ਸਾਹਮਣੇ ਆ ਜਾਓ। ਲਓ ਸਾਹਮਣੇ ਨੌਜਵਾਨ ਤਾਬਾ ਹੈ ਮਹਾਵੇ ਪਿੰਡ ਵਾਲਾ, ਰੇਡ ਪਾ ਰਿਹਾ ਫੌਜੀ ਦਾ ਵੀਰ। ਚਾਰ ਨੇ ਸਾਹਮਣੇ, ਇੱਕ ਕੱਲੀ ਦੇ ਨੌਜਵਾਨ ਦੇਖਦੇ ਆ, ਗੁਰਵਿੰਦਰ ਘਾਂਗੇ ਵਾਲਾ ਲੱਗਿਆ ਹੋਇਆ ਹੈ, ਹੁਸੈਨ ਗੁੱਜਰ ਦੇ ਚਰਚੇ ਹੁੰਦੇ ਆ। ਨਵੀਂ ਬੂਟੇ ਬਾਈ
ਇਹ ਆ ਇਹ ਆ ਗੁਰਵਿੰਦਰ ਘਾਂਗੇ ਵਾਲਾ ਮੇਰੇ ਮਿੱਤਰੋ, ਦੁਨੀਆ ਦਾ ਟਾਪਰ, ਲਾ ਸਿਰੇ ਦਾ ਜੱਫਾ। ਐਨ ਚੋਟੀ ਦੀ ਟੀਮ ਬਣੀ ਆ ਪ੍ਰੀਤ ਭਾਈ ਲੱਧੂ ਵਾਲਾ, ਸਾਡੀ ਖੇਡ ਕਬੱਡੀ ਦਾ ਚੋਟੀ ਦਾ ਜਾਫੀ ਕੈਨੇਡਾ ਜੱਫੇ ਲਾ ਰਿਹਾ। ਉਧਰ ਮੱਖਣ ਸੰਧੂ ਦੀ ਟੀਮ ਹੈ।
ਗਿਆ ਹੈ। ਲਓ ਸਾਹਮਣੇ ਨੌਜਵਾਨ ਐਸਪੀ ਜੌਹਰ ਸਿੰਘ ਵਾਲਾ ਪਿੰਡ ਹੈ, ਸੂਬੇਦਾਰਾਂ ਦਾ ਮੁੰਡਾ ਕਬੱਡੀ ਪਾ ਰਿਹਾ ਹੈ।
ਆਓ ਸੂਬੇਦਾਰਾਂ ਦਾ ਮੁੰਡਾ ਕਬੱਡੀ ਪਾ ਰਿਹਾ। ਹੱਲਾ ਗੁੱਲਾ ਹੱਲਾ ਗੁੱਲਾ ਹੋ ਗਿਆ, ਹੱਲਾ ਗੁੱਲਾ ਹੋ ਗਿਆ। ਆ ਮੂਰੇ ਘਾਂਗੇ ਵਾਲਾ ਐਸਬੀ ਜੌਹਰ ਸਿੰਘ ਦੀ ਧਰਤੀ। ਦੋਵੇਂ ਖਿਡਾਰੀ ਵੱਡੇ ਨੇ, ਦੋਵੇਂ ਖਿਡਾਰੀ ਵੱਡੇ ਨੇ, ਦੋਵੇਂ ਖਿਡਾਰੀ ਵੱਡੇ ਨੇ। ਤਾੜੀਆਂ ਮਾਰ ਦਿਓ ਐਸਬੀ ਦੇ ਲਈ ਵੀ ਮੇਰੇ ਮਿੱਤਰੋ। ਉਧਰ ਕਲੇਰ ਸਾਹਿਬ ਦਾ ਜ਼ੋਰ ਲੱਗ ਰਿਹਾ, ਕਿਉਂਕਿ ਕਾਕੇ ਕਲੇਰ ਨੇ ਵੀ ਕਈ ਖਿਡਾਰੀ ਖੇਡ ਕਬੱਡੀ ਦਾ ਦਵੱਲਿਆ ਵੀ ਬੜੀ ਛੇਤੀ, ਇਹ ਝੱਲਣਾ ਵੀ ਜਾਣਦੇ ਆ, ਇਹ ਦਵੱਲਣਾ ਵੀ ਜਾਣਦੇ ਆ। ਆਓ ਪੈਂਦੀ ਰੇਡ ਤੇ ਰਾਣਿਆ ਕਰ ਗੱਲ।
ਅੰਮ੍ਰਿਤ ਕਬੱਡੀ ਪਾਉਣ ਲਈ ਵਧਿਆ ਆ ਮੇਰੇ ਮਿੱਤਰੋ। ਆ ਗੁਰਵਿੰਦਰ ਘਾਂਗੇ ਵਾਲਾ ਵੱਜਦੇ ਧੱਕੇ, ਹਟ ਜੋ ਪਾਸੇ। ਏ ਬੱਲੇ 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 ਬੱਲੇ, ਆਓ ਬਣ ਗਿਆ ਮੈਚ। ਇੱਕ ਪਾਸੇ ਅੰਮ੍ਰਿਤ ਪੂਰਾ ਕੋਨਾ ਪਿੰਡ ਹੈ ਤੇ ਦੂਸਰੇ ਪਾਸੇ ਪਾਸੇ
ਇਹਦੇ ਤੋਂ ਖਹਿੜਾ ਛਡਾਉਣਾ ਔਖਾ ਹੋਇਆ ਪਿਆ, ਪਰ ਅਮਰਤ ਤਕੜਾ ਓਏ, ਅਮਰਤ ਤਕੜਾ ਨੌਜਵਾਨ, ਆਓ ਤਕੜਾ ਨੌਜਵਾਨ। ਸਿਰੇ ਦਾ ਮੈਚ ਖੇਡਿਆ ਜਾ ਰਿਹਾ। ਹੁਣ ਆ ਜਾਈਏ ਕਲੇਰ ਸਾਹਿਬ ਕਬੱਡੀ ਵਾਲੇ ਪਾਸੇ। ਬੇਨਤੀਆਂ ਵੀ ਬਹੁਤ ਹੋ ਗਈਆਂ ਨੇ, ਮਾਨ ਸਨਮਾਨ ਵੀ ਨੇ। ਲੈ ਵੀ ਗੁਰਬੁਰਜੀ ਵਾਲਾ ਦੀਪ ਕਹਿੰਦੇ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਬੱਲਾ ਕੁਠਿਆਲੇ ਦਾ, ਜੁਗਨੂ ਭਾਈ ਲੱਧੂ ਦਾ। ਉਧਰ ਕਹਿੰਦੇ ਛੱਬੀ ਅਕਤੂਬਰ ਹੋਣੀ ਹੈ, ਧਾਰੀਵਾਲ ਦਾ ਵੱਡਾ ਕਬੱਡੀ ਕੱਪ ਖੇਡਿਆ ਜਾਣਾ ਹੈ। ਪ੍ਰਭਜੀਤ ਧਾਲੀਵਾਲ ਸਰਪੰਚ ਸਾਹਿਬ ਸੱਦੇ ਦੇ ਰਹੇ ਨੇ। ਏ ਭੋਰਿਆਂ ਵਾਲਾ ਗਿੰਦਰ ਦੀਪ ਦਬੁਰਜੀ ਲੱਗ ਗਿਆ ਜੱਫਾ ਮੇਰੇ ਮਿੱਤਰੋ। ਆ ਹੋ ਗਈ ਬੱਲੇ ਬੱਲੇ। ਗਿਆਰਾਂ ਹਜ਼ਾਰ ਅੱਜ ਦੇ ਮੇਲੇ ਦੇ ਵੱਡਾ ਮਾਨ ਸਨਮਾਨ ਹੋਇਆ। ਇੱਕ ਤਾੜੀਆਂ ਮਾਰ ਦੋ ਭੋਰਿਆਂ ਵਾਲੇ ਗਿੰਦਰ ਲਈ ਮੇਰੇ ਮਿੱਤਰੋ। ਲਾ ਤਗੜਾ ਜੱਫਾ ਦਬੁਰਜੀ ਵਾਲੇ ਨੂੰ।
ਆਓ ਹਜੇ ਕਿੱਥੇ ਦੱਬਦਾ, ਹਜੇ ਕਿੱਥੇ ਦੱਬਦਾ ਪੂਰਿਆ।
ਜਾਂਦਾ ਰਹਿ ਆ ਦਬੁਰਜੀ ਵਾਲਾ ਆਪ ਵੀ ਸੁਲਝਿਆ, ਮਸਲੇ ਵੀ ਸੁਲਝਾ ਜਾਂਦਾ। ਆਹ ਸਾਹਮਣੇ ਕਿਤੇ ਕਿਤੇ ਦਬੁਰਜੀ ਵਾਲਾ ਰੰਗਾਂ ਵਿੱਚ ਆ ਜਾਂਦਾ। ਪਾ ਰੇਡਾਂ, ਏ ਭਾਈ ਲੱਧੂ ਵਾਲਾ ਬੱਲੇ ਬੱਲੇ ਫੜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ, ਕਰਾ ਗਿਆ ਸਰਾ। ਤਾੜੀਆਂ ਤਾੜੀਆਂ। ਏ ਆ ਦਬੁਰਜੀ ਵਾਲਾ ਤੇ ਕਹਿੰਦੇ ਬਲਕਾਰੇ ਬੰਦੇ ਚੇਲੇ ਦੀਆਂ ਗੱਲਾਂ ਆ, ਬੱਲੇ ਬੱਲੇ ਹੋ।
ਆਇਓ ਮੇਰੇ ਰੱਬਾ, ਮੈਂ ਤੇ ਆਖਿਆ ਜੁਗਨੂ ਜਗ ਗਿਆ, ਪਰ ਜੁਗਨੂ ਦੇ ਲਈ ਇੱਕ ਤਾੜੀ ਜ਼ੋਰਦਾਰ ਮਾਰ ਦਿਓ। ਦੀਪ ਵੀ ਤਗੜਾ।
ਇੱਕ ਇੱਕ ਗੱਲ ਵੇਖੋ, ਭਜਾਇਆ ਵੇਖੋ, ਭੱਜਿਆ ਕਿਵੇਂ ਤੇ ਭਜਾਇਆ ਕਿਵੇਂ। ਗੱਲ ਸੋਚਾਂ ਦੇ ਵਿੱਚ ਹੈ, ਇਹ ਗੱਲ ਸੋਚਾਂ ਦੇ ਵਿੱਚ ਹੈ। ਥੋੜਾ ਕਿ ਪਿੱਛੇ ਰਹੋ ਭਰਾ ਬਣ ਕੇ। ਆਹ ਜੋਗੇ ਵਾਲੀਏ ਗਗਨ ਦੀ ਗਰੇਡ ਆ। ਉਹ ਭਰਾ ਭਰਾ ਭਿੜ ਗਏ, ਭਰਾ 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 ਭਰਾ। ਉਹ ਸਾਹਮਣੇ, ਹਾਏ ਮੇਰਾ ਰੱਬਾ, ਇਹ ਭਰਾ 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 ਕਹਿੰਦੇ ਆ।
ਆਇਓ ਮੇਰੇ ਰੱਬਾ, ਕਲੱਚ ਪਲੇਟਾਂ ਦਾ ਧੂੰਆਂ ਨਿਕਲ ਗਿਆ, ਭੀਮ ਆ ਗਿਆ ਹੈ।
ਗਗਨ ਗਗਨ ਇਹ ਗਗਨ ਨੂੰ ਆਪਣਾ ਸੀਨੀਅਰ ਵੀ ਮੰਨਦਾ, ਵੱਡਾ ਭਰਾ ਵੀ ਮੰਨਦਾ। ਗਗਨ ਗੁਰਵਿੰਦਰ, ਇਹ ਤੇਰੀ ਭੂਆ ਦਾ ਮੁੰਡਾ ਕਿ ਤੈਂ ਦੀ ਭੂਆ ਦਾ ਮੁੰਡਾ ਹੈ?
ਉਧਰ ਸੋਨੀ ਸ਼ਾਨਾ ਵਾਲਿਆ ਆ।